ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਨਰੰਗਾਬਾਦ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਸਾਹਿਬ ਤੋਂ ਦੋਸਤੋ ਸ਼੍ਰੀ ਗੋਇੰਦਵਾਲ ਸਾਹਿਬ ਰੋਡ ਦੇ ਉੱਪਰ ਪਿੰਡ ਹੈਗਾ। ਪਹਿਲਾ ਪਿੰਡ ਜਿਹੜਾ ਦੋਸਤੋ ਸੰਘੇ ਪਿੰਡ ਆਉਂਦਾ, ਇਸ ਤੋਂ ਅਗਲਾ ਜਿਹੜਾ ਅੱਡਾ ਉਹ ਨਰੰਗਾਬਾਦ ਪਿੰਡ ਦਾ। ਤੇ ਤੁਸੀਂ ਖਾਸ ਜਿਹੜੀ ਵਿਜ਼ਿਟ ਆ ਪਿੰਡ ਨਰੰਗਾਬਾਦ ਕਰਨੀ ਆ। ਅੱਜ 21 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਆ, ਤਾਂ ਬਿਲਕੁਲ ਘਰੇਲੂ ਪਸ਼ੂ ਦਿਖਾ ਦਾਂਗੇ। ਘਰੇਲੂ ਕਿਸਾਨ ਜ਼ਿਮੀਂਦਾਰਾਂ ਦੇ ਬਿਲਕੁਲ ਜਿਹੜਾ ਦੋਸਤੋ ਕੋਲ ਇਹ 3 ਪਸ਼ੂ ਵਿਕਾਊ ਆ, ਜਿਨ੍ਹਾਂ ਦੇ ਵਿੱਚੋਂ ਇੱਕ ਸੱਜਰ ਗਾਂ ਹੋਵੇਗੀ, ਠੀਕ ਆ ਜੀ, ਤੇ ਬਿਨ ਬੱਚੇ ਤੋਂ ਆ, ਠੀਕ ਆ। ਇੱਕ ਤੋਕੜ ਗੱਭਣ ਵੈੜ ਆ, ਜਿਹੜੇ ਵੀਰ ਖਾਸੇ ਤੌਰ ਤੇ ਤੁਸੀਂ ਤੋਕੜ ਗੱਭਣ ਪਸ਼ੂ ਵੀ ਖਰੀਦਣਾ ਚਾਹੁੰਦੇ ਹੋ, ਤੇ ਉਹ ਤੋਕੜ ਗੱਭਣ ਵੈੜ ਜਿਹੜੀ ਆ ਦੋਸਤੋ ਉਹ ਵੀ ਜਿਹੜੀ ਮੌਜੂਦ ਆ, ਬਿਲਕੁਲ ਬਲੈਕ ਰੰਗ ਦੇ ਵਿੱਚ। ਤੇ ਇੱਕ ਤੁਹਾਨੂੰ ਇਹ ਜਿਹੜੀ ਮੱਝ ਦਿਖਾਵਾਂਗੇ ਲਾਸਟ ਦੇ ਵਿੱਚ, ਪੂਰੀ ਡਿਟੇਲ ਜਿਹੜੀ ਇਸ ਝੋਟੀ ਦੀ ਆ ਉਹ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਤੇ ਸੱਜਰਾਂ ਦੇ ਵਿੱਚ ਹੀ ਆ, ਦਿਨ ਹੋਏ ਆ, ਕਿੰਨਾ ਕੁ ਸਮਾਂ ਹੋਇਆ ਸੂਈ ਨੂੰ, ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰਕੇ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਦੇ ਆ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ। ਆਓ ਕਰਦੇ ਆ ਗੱਲਬਾਤ ਆਪਾਂ ਵੀਰ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਆ। ਤੇ ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ।
ਅੱਛਾ ਵੀਰ, ਇੱਕ ਆਪਣਾ ਨਾਮ ਜਰੂਰ ਦੱਸ ਦਈਏ ਆਪਣੇ ਭੈਣ ਭਰਾਵਾਂ ਨੂੰ।
ਨਾਮ ਵੀਰ ਗੁਰਸ਼ੇਰ ਸਿੰਘ।
ਠੀਕ ਹੈ ਜੀ।
ਹਾਂਜੀ।
ਤੇ ਗੁਰਸ਼ੇਰ ਵੀਰ, ਪਸ਼ੂ ਜਿੰਨੇ ਵੀ ਆਪਾਂ ਦਿਖਾ ਰਹੇ ਬਿਲਕੁਲ ਘਰ ਦੇ ਘਰੇਲੂ ਹੀ ਆ ਜੀ?
ਹਾਂਜੀ ਹਾਂਜੀ ਹਾਂਜੀ, ਘਰੇਲੂ।
ਘਰੇਲੂ ਪਸ਼ੂ ਹੀ ਆ। ਤੇ ਫਿਲਹਾਲ ਆਪਣੇ ਨਾਲ ਵੀਰ ਜੀ ਨਰੰਗਾਬਾਦ ਦੇ ਬਿਲਕੁਲ ਲਾਗੇ ਬੰਨੇ ਹੋਰ ਕਿਹੜੇ ਕਿਹੜੇ ਪਿੰਡ ਲੱਗ ਜਾਂਦੇ ਆ?
ਲਾਗੇ ਵੀਰ ਆਪਾਂ ਨੂੰ ਇੱਥੇ ਜਵੰਦਾ ਪਿੰਡ ਆ, ਬਿਲਕੁਲ ਲਾਗੇ, ਤੇ ਰੈਸ਼ੀਆਣਾ, ਮੱਲ ਮੋਰੀ, ਝੰਡੇਰ, ਸੰਘੇ, ਇਹ ਘੇਰੇ ਘੇਰੇ ਪਿੰਡ ਆਪਣੇ।
ਹਾਂਜੀ, ਹਾਂ, ਅੱਛਾ ਜੀ, ਠੀਕ ਠੀਕ ਆ।
ਹਾਂਜੀ
ਤੇ ਪਸ਼ੂ ਜੇਕਰ ਦੋਸਤੋ ਵੀਰ ਆ ਜਾ, ਪਹਿਲੇ ਨੰਬਰ ਤੇ ਆਪਾਂ ਇੱਥੋਂ ਸਟਾਰਟ ਕਰ ਲਈਏ। ਬਿਲਕੁਲ ਇਹ ਵਾਈਟ ਰੰਗ ਦੇ ਵਿੱਚ ਆਪਣੇ ਕੋਲ ਜਿਹੜੀ ਇਹ ਵੈੜ ਆ, ਇਹ ਸੂਆ ਕਿੰਨਵਾਂ ਸੂਈ ਹੈ ਜੀ?
ਹਾਂਜੀ। ਵੀਰੇ ਪਹਿਲਾ ਸੂਆ ਹੀ ਆ, 6 ਦੰਦ ਆ ਮੂੰਹ।
ਠੀਕ ਆ, ਮੂੰਹੋਂ ਛਿੱਗੀ ਆ, ਪਹਿਲਾ ਸੂਆ।
ਹਾਂਜੀ ਹਾਂਜੀ।
ਤੇ ਸਮਾਂ ਕਿੰਨਾ ਕੁ ਹੋ ਗਿਆ ਹੋਊਗਾ ਵੀਰ ਇਹਨੂੰ ਸੂਈ ਨੂੰ?
ਇਹਨੂੰ ਸਹੀ 20 ਦਿਨ ਹੀ ਹੋਏ ਵੀਰ। ਹਾਂਜੀ।
ਠੀਕ ਹੈ, ਸਮਾਂ 20 ਕੁ ਦਿਨ ਹੋਇਆ। ਤੇ
ਦੁੱਧ ਤੇ ਬਾਕੀ ਜਿੰਨਾ ਇਹਨੂੰ ਪਾਲੋ ਓਨਾ ਚੋਲੋ।
ਹੁਣ ਮੌਜੂਦਾ ਕਿੰਨਾ ਕੁ ਜਿਹੜਾ ਹੁਣ 20 ਦਿਨਾਂ ਦੇ ਦੌਰਾਨ ਜੇਕਰ ਆਪਾਂ ਐਵਰੇਜ ਕੱਢੀਏ, ਕਿੰਨੀ ਕੁ ਚਵਾਈ ਜਿਹੜੀ ਇਹਦੀ ਹੋ ਰਹੀ ਆ ਘਰ ਦੀ?
ਦੁੱਧ ਇਹਦਾ 20 ਕਿੱਲੋ ਹੀ ਆ ਪੱਕਾ, ਤੇ ਉੱਦਾਂ ਚਲੋ 18 ਕਿੱਲੋ ਮਿਲ ਲਓ ਜਿੱਦਾਂ ਮਰਜ਼ੀ, ਠੰਡਾ ਕਰਕੇ।
ਹਾਂਜੀ। ਵੈਸੇ ਆਪਣਾ ਘਰ ਦਾ ਜਿਵੇਂ ਆਪਾਂ ਝਾਗਾ ਵਾਲਾ ਦੁੱਧ ਕਹਿ ਦਈਏ ਵੀ 20 ਆ ਜਾਂ 20 ਤੋਂ ਪਲੱਸ।
ਉਹ ਤੇ 20 ਵੀ ਬਾਹਰ ਆ ਨਾ, ਝੱਗ ਵਾਲਾ ਤੇ ਡੇਢ ਬਾਲਟੀ ਦਿੰਦੀ ਵੱਡੀ ਇਹ ਦੋਵੇਂ ਟਾਈਮ।
ਠੀਕ ਆ, ਠੀਕ ਆ।
ਹਾਂਜੀ।
ਵੀਰ ਕਹਿੰਦਾ ਸੀ ਵੀ ਕੋਈ ਵਪਾਰੀਆਂ ਵਾਲੀ ਬਾਲਟੀ ਨਹੀਂ, ਜਿਵੇਂ ਆਪਣੇ ਕੋਈ ਭੈਣ ਭਰਾਪੇ ਵਾਲੇ, ਚਲੋ ਵਪਾਰ ਦਾ ਕੰਮ ਆ, ਵੀ ਛੋਟੀ ਜਿਹੀ ਬਾਲਟੀ ਆ ਕੋਈ 4-5 ਕਿਲੋ, ਵੀ ਵੱਡੀ ਬਾਲਟੀ ਆ, ਠੀਕ ਆ ਜੀ ਸਾਡੇ ਕੋਲ।
ਉਹ ਬਾਲਟੀਆਂ ਤੇ ਦੋ ਹੀ ਭਰ ਦੂਗੀ ਤਗੜੀਆਂ।
ਤੇ ਠੀਕ ਆ। ਤੇ ਬਿਲਕੁਲ ਚਵਾਈ ਭੂਰ ਛੱਟਾ ਕਿਸੇ ਤਰ੍ਹਾਂ ਦੀ ਕੋਈ?
ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ,
ਠੀਕ ਆ ਜੀ, ਇਹ ਪੋਲੀ ਚਵਾਈ ਆ।
ਪੂਰੀ ਪੋਲੀ ਚਵਾਈ ਵਧੀਆ।
ਠੀਕ ਆ, ਠੀਕ ਆ। ਤੇ ਇਹਨੂੰ ਖੋਲ ਕੇ ਮਾੜਾ ਦਿਖਾ ਦਈਏ ਵੀਰਾਂ ਨੂੰ ਜੀ।
ਆਹ ਵਿਖਾ ਦੇਣਾ ਲੱਗ ਬੰਨ।
ਹਾਂਜੀ ਹਾਂਜੀ, ਦਿਖਾਉਣੇ ਆ ਫਿਲਹਾਲ, ਆਜੋ ਦਿਖਾ ਦਈਏ ਜੀ।
ਅਡਰ ਕੁਆਲਿਟੀ ਜਿਹੜੀ ਆ ਦੋਸਤੋ, ਕੱਲੇ ਕੱਲੇ ਥਣ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ। ਉਸ ਤੋਂ ਪਹਿਲਾਂ ਇੱਕ ਵਾਰੀ ਤੁਹਾਨੂੰ ਖੋਲ ਕੇ ਤਸੱਲੀ ਨਾਲ ਦਿਖਾਉਣੇ ਆ। ਕੱਦ ਜਿਹੜਾ ਹੈਗਾ ਦੋਸਤੋ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਤੇ ਬਿਲਕੁਲ ਵਾਈਟ ਵਹਿੜ ਆ ਤੇ ਮੂੰਹੋਂ ਛੇ ਦੰਦ ਆ, ਛਿੱਗੀ ਆ ਮੂੰਹੋਂ। ਬਾਕੀ ਅਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਥਣ ਕੁਆਲਿਟੀ ਵਾਲਾ ਪੂਰਾ ਜੀ, ਮੁੱਠੀ ਵਾਲਾ ਥਣ। ਆਹ ਦੇਖੋ, ਠੀਕ ਆ। ਬਾਕੀ ਆਹ ਫੇਸ ਕੁਆਲਿਟੀ ਆ। ਤੇ ਟਾਈਮ ਹਜੇ ਜਿਹੜਾ ਦੋਸਤੋ ਕਰੈਕਟ ਜਿਹੜਾ ਸਮਾਂ ਉਹ 20 ਕੁ ਦਿਨ ਦਾ ਹੋਇਆ ਸੂਈ ਨੂੰ। ਤੇ ਦੁੱਧ ਵੀਰ ਨੇ ਦੱਸ ਹੀ ਦਿੱਤਾ ਤੁਹਾਨੂੰ ਥੱਲੇ ਵੀ ਘੱਟੋ ਘੱਟ ਵੀ 20 ਕੁ ਕਿਲੋ ਦੀ ਜਿਹੜੀ ਆ ਔਸਤ ਹੈਗੀ ਆ, ਮਿਲਕਿੰਗ ਜਿਹੜੀ ਇਹ ਵੈੜ ਕਰਾ ਰਹੀ। ਥੋੜਾ ਹਿਲਾ ਦਿਓ ਵੀਰ ਜੀ ਇੱਕ ਸਾਈਡ। ਆਹ ਵੇਖੋ ਜੀ, ਠੀਕ ਆ। ਬਾਕੀ ਸੀਲ ਸੋ ਪੂਰੀ ਆ, ਕਿਸੇ ਤਰ੍ਹਾਂ ਕੋਈ ਨਿਆਣਾ ਰੱਸੀ ਪਾਉਣ ਦੀ ਵੀ ਲੋੜ ਨਹੀਂ ਹੈ ਨਾ। ਇਸੇ ਤਰ੍ਹਾਂ ਹੀ ਜੀ,
ਨਾ ਜੀ ਨਾ, ਭਾਵੇਂ ਨਿਆਣਾ ਪਾਲੋ ਭਾਵੇਂ ਨਾ ਪਾਲੋ।
ਵੀ ਕੋਈ ਵੱਡੀ ਗੱਲ ਨਹੀਂ ਗੀ, ਪਸ਼ੂ ਹਿੱਲਦਾ ਨਹੀਂਗਾ।
ਹਾਂਜੀ।
ਲਓ ਜੀ,
ਇੱਧਰੋਂ ਦਿਖਾ ਦਿਓ।
ਆਹ ਲਓ ਜੀ। ਬਾਕੀ ਆਹ ਜਿਹੜੀ ਦੋਸਤੋ ਥਣ ਦੀ ਕੁਆਲਿਟੀ ਹੈ, ਠੀਕ ਆ। ਅਗਲੇ ਪਿਛਲੇ ਥਣ ਆ ਮੋਟੇ ਗੁੱਲ ਥਣ ਆ, ਠੀਕ ਆ। ਤੇ ਆਹ ਦੇਖੋ, ਸੋ ਜਿਸ ਵੀਰ ਨੇ ਖਰੀਦਣੀ ਆ ਦੋਸਤੋ, ਕੋਈ ਦੋ ਟਾਈਮ ਚਵਾਈ ਤੁਸੀਂ ਘਰ ਪਹੁੰਚ ਕਰਕੇ ਤਸੱਲੀ ਕਰ ਸਕਦੇ।
ਹਾਂਜੀ, ਤਸੱਲੀ ਕਰਕੇ।
ਤੇ ਅੱਛਾ ਵੀਰੇ, ਕਿੰਨਾ ਕੁ ਲੈਣ ਦੇਣ ਫਿਰ ਕੀ ਕਰਦੇ ਆ, ਮੁੱਲ ਕੀ ਡਿਮਾਂਡ ਹੈਗੀ ਇਹਦੀ?
ਵੈੜਾਂ ਤੇ ਚਲੋ ਇਹਦੇ ਨਾਲ ਦੀਆਂ ਉੱਦਾਂ 75 75,000 ਰੁਪਏ ਮੰਗੀ ਜਾਂਦੇ, ਚਲੋ ਆਪਾਂ ਇਹ ਵੈੜ ਦੇ ਦਾਂਗੇ 55,000 ਦੀ।
55 ਦੀ।
ਬੱਚਾ ਨਹੀਂ ਹੈਗਾ ਉਹਦਾ ਕਰਕੇ ਚਲੋ।
ਹਾਂ, ਤੇ ਬੱਚਾ ਐਕਸਪਾਇਰ ਹੋ ਗਿਆ ਸੀ, ਮਰ ਗਿਆ ਸੀਗਾ ਜੀ?
ਹਾਂਜੀ ਹਾਂਜੀ, ਬੱਚਾ ਹੀ ਤਾਂ ਮਰ ਗਿਆ।
ਠੀਕ ਆ,
ਕੰਮ ਕਾਰ 'ਚ ਰੁੱਝੇ ਰਹੀਦਾ, ਸਾਂਭ ਨਹੀਂ।
ਠੀਕ ਆ। ਸੋ ਦੋਸਤੋ ਵੀਰ ਕਹਿੰਦਾ ਵੀ ਥੋੜਾ ਜਿਵੇਂ ਪਿੱਛੇ ਜੇ ਝੋਨੇ ਦਾ ਸੀਜ਼ਨ ਸੀਗਾ, ਕੰਮਕਾਜ ਵਿੱਚ ਬਿਜ਼ੀ ਹੋਣ ਕਾਰਨ ਬੱਚੇ ਦੀ ਕੇਅਰ ਨਾ ਹੋਣ ਕਰਕੇ ਜਿਹੜਾ ਬੱਚਾ ਮਰ ਗਿਆ ਸੀਗਾ। ਫਿਲਹਾਲ ਬਿਲਕੁਲ ਗਾਂ ਤੁਹਾਡੇ ਸਾਹਮਣੇ, ਵਹਿੜ ਤੁਹਾਡੇ ਸਾਹਮਣੇ, ਠੀਕ ਹੈ ਜੀ। ਪਹਿਲਣਾ, ਮੂੰਹੋਂ ਛੇ ਦੰਦ। ਤੇ ਪਸੰਦ ਆਊਗੀ ਜਿਹੜੇ ਵੀਰ ਨੂੰ ਆਊਗੀ, ਖਰੀਦਦਾਰ ਵੀਰ ਨੂੰ ਪਸੰਦ, ਆਪਦੀ ਤਸੱਲੀ ਕਰ ਲਿਓ। 20 ਲੀਟਰ ਦੁੱਧ ਕਿਹਾ ਗਿਆ, ਤਸੱਲੀ ਤੁਸੀਂ ਦੋ ਡੰਗ ਚਵਾਈ ਕਰਕੇ ਕਰ ਲਿਓ। ਤੇ ਮੁੱਲ 55,000। ਇਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਬਲੈਕ ਜਿਹੜੀ ਵਹਿੜ ਆ ਇਹ ਦਿਖਾ ਦਿੰਨੇ ਆ, ਤੋਕੜ ਗੱਭਣ ਆ, ਇਸ ਤਰ੍ਹਾਂ ਹੀ ਆ ਵੀਰ।
ਹਾਂਜੀ ਹਾਂਜੀ।
ਤੇ ਘੱਟੋ ਘੱਟ ਵੀ ਕਿੰਨਾ ਕੁ ਸਮਾਂ ਹੋ ਗਿਆ ਹੋਊਗਾ ਗੱਭਣ ਹੋਈ ਨੂੰ ਵੀ ਚੈੱਕ ਪਾਸ?
4 ਮਹੀਨਿਆਂ ਦੀ ਹੈ ਗੱਭਣ।
ਗੱਭਣ ਚੈੱਕ ਪਾਸ 4 ਮਹੀਨਿਆਂ ਦੀ।
ਹਾਂਜੀ, ਪੰਜਵਾਂ ਮਹੀਨਾ ਇਹਨੂੰ ਇੱਕ ਦੋ ਦਿਨਾਂ ਤੱਕ ਲੱਗ ਜਾਣਾ।
ਠੀਕ ਆ ਜੀ, ਮਤਲਬ ਕਿ 4 ਕੰਪਲੀਟ ਤੇ ਪੰਜਵਾਂ ਸਟਾਰਟ ਹੋ ਜਾਣਾ 2 ਕੁ ਦਿਨਾਂ ਤੱਕ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਮੌਜੂਦਾ ਜੇਕਰ ਆਪਾਂ ਮਿਲਕ ਦੀ ਗੱਲ ਕਰ ਲਈਏ, ਦੁੱਧ ਕਿੰਨਾ ਕੁ ਚਵਾ ਰਹੀ ਹੈ?
ਦੁੱਧ ਦੇ ਥੱਲੇ 13 14 ਕਿੱਲੋ ਆ।
ਠੀਕ ਆ ਜੀ, 13-14 ਕਿਲੋ।
ਹਾਂਜੀ। ਉੱਦਾਂ ਸੱਜਰ ਨੇ ਦੁੱਧ ਇਹਨੇ 24 25 ਕਿੱਲੋ ਭਰਿਆ। ਹਾਂਜੀ।
ਠੀਕ ਆ ਜੀ। ਆਪਣੇ ਕੋਲ ਮਤਲਬ ਇਹ ਸੱਜਰ ਹੀ ਆਈ ਸੀ ਇਸੇ ਤਰ੍ਹਾਂ ਹੀ?
ਹਾਂਜੀ ਹਾਂਜੀ, ਸੱਜਰ ਹੀ।
ਠੀਕ ਆ ਜੀ। ਤੇ ਹੈ ਵੀ ਬਿਨ ਬੱਚੇ ਹੋ ਨਾ ਜੀ?
ਹਾਂਜੀ।
ਤੇ ਹੁਣ ਮੌਕੇ ਤਾਂ 15 ਕਿ 14 ਲੀਟਰ ਚਵਾ ਦਾਂਗੇ ਜੀ?
13 14, ਤੁਸੀਂ 13 ਹੀ ਲਾਓ।
13 ਹੀ।
ਹਾਂਜੀ।
ਠੀਕ ਆ ਜੀ।
13 ਲੀਟਰ ਜਿਹੜੀ ਦੋਸਤੋ ਤੁਸੀਂ ਚਵਾਈ ਕਰ ਲਿਓ। ਬਾਕੀ ਹਵਾਨਾ ਮੈਂ ਤੁਹਾਨੂੰ ਉਲਟ ਬਹਿਣੀ ਵਾਲੇ ਪਾਸਿਓਂ ਦਿਖਾਉਣਾ। ਬਿਲਕੁਲ ਮਿਲਕ ਵੇਨ ਵੀ ਤੁਸੀਂ ਵੇਖੋਗੇ ਜਿਹੜੀ ਦੋਸਤੋ ਬਿਲਕੁਲ ਮੋਟੇ ਪਾਈਪ ਵਰਗੀ ਜਿਹੜੀ ਆ ਮਿਲਕ ਵੇਨ, ਤੇ ਹਵਾਨੇ ਤੇ ਜਿਹੜੀਆਂ ਬਿਲਕੁਲ ਮੋਟੀਆਂ ਮੋਟੀਆਂ ਨਾੜਾਂ ਤੁਹਾਨੂੰ ਦਿਸ ਰਹੀਆਂ ਨੇ, ਆਹ ਤੁਸੀਂ ਵੇਖ ਸਕਦੇ ਹੋ। ਚੰਗੀ ਮਿਲਕ ਵਾਲੀ ਆ ਵੀ ਘੱਟੋ ਘੱਟ ਵੀ 24-25 ਲੀਟਰ ਬਿਲਕੁਲ ਸੱਜਰ ਦਾ ਦੁੱਧ ਸੀਗਾ। ਅੱਜ 4 ਮਹੀਨੇ ਦੀ ਗੱਭਣ ਚੈੱਕ ਪਾਸ ਆ। ਸੋ ਕਿਸੇ ਵੀਰ ਨੇ ਖਰੀਦਦਾਰ ਨੇ ਖਰੀਦਣੀ ਆ, ਆਪਦੀ ਤੁਸੀਂ ਡਾਕਟਰ ਸਾਹਿਬ ਤੋਂ ਚੈੱਕ ਵੀ ਕਰਾ ਸਕਦੇ ਹੋ ਸਾਈ ਬਿਆਨਾ ਕਰਕੇ। ਤੇ 13 ਲੀਟਰ ਮਿਲਕ ਕਪੈਸਿਟੀ ਜਿਹੜੀ ਬਿਲਕੁਲ ਮੌਕੇ ਤੇ ਹਾਜ਼ਰ ਦੁੱਧ ਆ ਉਹ 13 ਲੀਟਰ ਆ। ਤੇ ਕੱਦ ਕਾਠ ਦੀ ਜਿਹੜੀ ਦੋਸਤੋ ਇਹ ਵੀ ਪੂਰੀ ਉੱਚੀ ਆ, ਵੱਡੇ ਕੱਦ ਕਾਠ ਦੇ ਵਿੱਚ ਤੁਸੀਂ ਅਕਾਊਂਟ ਕਰ ਲਿਓ, ਮੀਡੀਅਮ ਤੋਂ ਜਿਹੜੀ ਪਲੱਸ ਆ, ਠੀਕ ਆ, ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਆਪਾਂ ਇਹਦੀ ਕਰ ਸਕਦੇ ਆ। ਸੂਆ ਹੁਣ ਦੂਜਾ ਚੱਲ ਰਿਹਾ ਨਾ ਜੀ?
ਹਾਂਜੀ, ਦੂਜਾ।
ਅੱਗੇ ਤੀਜੇ ਲਈ ਗੱਭਣ?
ਨਹੀਂ, ਦੂਜੇ ਲਈ ਗੱਭਣ ਗਾ।
ਦੂਜੇ ਲਈ ਆ, ਪਹਿਲਾ ਹੁਣ ਚੱਲ ਰਿਹਾ ਪ੍ਰੈਜ਼ੈਂਟ ਟਾਈਮ।
ਹਾਂਜੀ। ਹਾਂਜੀ ਹਾਂਜੀ।
ਠੀਕ ਆ। ਆਹ ਫੇਸ ਕੁਆਲਿਟੀ ਹੈ ਜੀ, ਠੀਕ ਆ ਜੀ। ਤੇ ਛੋਟਾ ਜਿਹਾ ਕੰਨ ਆ ਬਿਲਕੁਲ, ਜਿੱਦਾਂ ਆਪਾਂ ਜਰਸੀ ਦਾ ਕ੍ਰਾਸ ਕਹਿ ਸਕਦੇ ਹਾਂ, HF jersey ਦਾ।
ਇਹ ਵੀ ਠੰਡੀ ਧੀਰੀ ਆ।
ਆਹ ਦੇਖੋ ਜੀ, ਠੀਕ ਆ,
ਇਹਨੂੰ ਵੰਗਾ ਪਾਉਣਾ ਪਾ ਲੇ ਕੋਈ ਤੇ ਨਹੀਂ ਪਾਉਣਾ ਤੇ ਨਹੀਂ ਲੋੜ ਹੀ ਨਹੀਂ।
ਠੀਕ ਆ ਜੀ। ਵੰਗਾ ਨਿਆਣਾ ਪਾਉਣਾ ਜਿਹੜਾ ਦੋਸਤੋ ਪਾ ਸਕਦੇ ਹੋ, ਅਦਰਵਾਈਜ਼ ਲੋੜ ਨਹੀਂ ਹੈਗੀ, ਠੀਕ ਹੈ ਜੀ। ਤੇ ਇਹਨੂੰ ਖੋਲ ਕੇ ਵੀਰ ਜੀ ਦਿਖਾ ਦਿਓ। ਬਾਕੀ ਜਿਹੜੀ ਦੋਸਤੋ ਇੱਕ ਵੱਡੀ ਆਸ ਹੁੰਦੀ ਹੈ ਵੀ ਜੇਕਰ ਪਸ਼ੂ ਤੋਕੜ ਗੱਭਣ ਆਪਾਂ ਲੈਣ ਜਾ ਰਹੇ ਹਾਂ ਤੇ ਗੱਭਣ ਵੀ ਪਸ਼ੂ ਆ ਘੱਟੋ ਘੱਟ 4 ਮਹੀਨੇ ਆ, ਅੱਗੇ 5 ਕੁ ਮਹੀਨੇ ਦਾ ਸਮਾਂ ਜਿਹੜਾ ਦੋਸਤੋ ਰਹਿ ਗਿਆ। ਫਿਲਹਾਲ ਦੁੱਧ ਪੂਰਾ ਅੱਜ ਵੀ ਦੇ ਰਹੀ ਹੈ 13 ਕਿਲੋ, ਅੱਜ ਵੀ ਤੁਸੀਂ ਚਵਾਈ ਕਰ ਸਕਦੇ ਹੋ। ਤੇ ਕੋਈ ਮਹੀਨਾ 2 ਮਹੀਨੇ ਕੋਈ 2.5 ਮਹੀਨੇ ਆਪਾਂ ਛੱਡ ਸਕਦੇ ਹਾਂ। ਤੇ ਬਿਲਕੁਲ ਜਿਹੜਾ ਦੋਸਤੋ ਪਸ਼ੂ ਸੂਣ ਤੱਕ ਜਿਹੜਾ ਦੁੱਧ ਪਿਆਉਂਦਾ ਰਹਿੰਦਾ। ਆਹ ਵੇਖੋ, ਠੀਕ ਆ, ਥਣ ਤੁਹਾਨੂੰ ਪੂਰਾ ਕੁਆਲਿਟੀ ਵਾਲਾ, ਮੁੱਠੀ ਵਾਲਾ, ਬਿਲਕੁਲ ਹੱਥੀਂ ਚਵਾਈ ਵਾਲਾ ਥਣ ਆ ਸੀਗਾ ਜੀ। ਨੋ ਡਾਊਟ ਤੁਸੀਂ ਆਪਦਾ ਆਓ ਵਿਜ਼ਿਟ ਕਰਕੇ ਵੇਖੋਗੇ, ਜੋ ਦੋਸਤੋ ਦਿਖਾਈ ਗਈ ਹੈ ਚੀਜ਼ ਉਸੇ ਢੰਗ ਦੀ ਉਸੇ ਤਰੀਕੇ ਦੀ ਤੁਹਾਨੂੰ ਚੀਜ਼ ਜਿਹੜੀ ਆ ਮਿਲੂਗੀ। ਅੱਛਾ, ਕਿੰਨਾ ਕੁ ਫਿਰ ਮੁੱਲ ਵੀਰ ਜੀ ਲੈਣ ਦੇਣ ਦਾ ਕੀ ਕਰਾਂਗੇ?
ਮੁੱਲ ਤੇ ਚਲੋ ਜੋ ਮਰਜ਼ੀ ਕਰੀਏ, 45,000 ਦੀ ਵੀ ਦੇ ਦਾਂਗੇ।
45,000 ਦੀ।
ਹਾਂਜੀ।
ਠੀਕ ਆ ਜੀ। ਥੋੜ੍ਹਾ ਜਿਹਾ ਹੋਰ ਹੋ ਜਾਊਗਾ ਥੱਲੇ, ਕਿੰਨਾ ਕੁ ਹੋਊਗਾ? ਖੁੱਲ੍ਹ ਕੇ ਮਾਨਤਾਨ ਕਰਨਾ ਪੈਣਾ ਵੀਰ।
ਕੋਈ ਨਹੀਂ, ਕਰ ਦਾਂਗੇ ਥੋੜਾ ਬਹੁਤਾ ਮਾਣ ਤਾਣ। ਹਾਂਜੀ।
ਠੀਕ ਆ ਜੀ।
ਵੈੜ ਹੀ ਚੰਗੀ ਇਹ ਵੀ 24-25 ਕਿਲੋ ਦੁੱਧ ਰਮਾਨ ਨਾਲ ਦੇਣ ਵਾਲੀ ਆ। ਗਾਂ ਤੇ ਹੋ ਸਕਦਾ ਦੂਜੇ ਸੂਏ ਵੱਧ ਹੀ ਦਵੇ। ਤੇ
ਨਾਲੇ ਸਭ ਤੋਂ ਵੱਡੀ ਗੱਲ ਤੁਹਾਡੇ ਅਕੋਰਡਿੰਗ ਇਹ ਵੀ ਆ ਵੀ ਚਲੋ ਅੱਗੇ ਗੱਭਣ ਆ, ਅੱਧਾ ਸਮਾਂ ਲੈ ਗਈ ਖਿੱਚ ਕੇ, ਤੇ ਅੱਧਾ ਸਮਾਂ ਜਿਹੜਾ ਦੋਸਤੋ ਹਜੇ ਲੈਫਟ ਆ, ਅੱਧਾ ਸਮਾਂ ਜਿਹੜਾ ਕਵਰ ਕਰ ਚੁੱਕੀ ਆ ਗੱਭਣ ਦਾ।
ਹਾਂਜੀ ਹਾਂਜੀ, ਅੱਧਾ ਲੈ ਗਈ ਹੈ। ਹਾਂਜੀ।
ਸੋ ਦੁੱਧ ਵੀ ਹਾਜ਼ਰ ਆ। ਸੋ 13 ਕਿਲੋ ਦੀ ਚੁਆਈ ਤੁਸੀਂ ਮੌਕੇ ਤੇ ਚੈੱਕ ਪਾਸ ਕਰ ਸਕਦੇ ਹੋ, ਠੀਕ ਆ।
ਬਾਕੀ ਜਿੱਦਾਂ ਮਰਜ਼ੀ ਮੂੰਹ ਮਾਂ ਫੜੋ, ਕੋਈ ਚੱਕਰ ਨਹੀਂ, ਕੋਈ ਫੜਾਉਂਦੀਆਂ ਨਹੀਂ।
ਠੀਕ ਆ ਜੀ।
ਹਾਂਜੀ, ਦੋਵਾਂ ਦੇ
ਠੀਕ ਆ, ਬਿਲਕੁਲ। ਤੇ ਠੰਡੀਆਂ ਧੀਰੀਆਂ ਵੀ ਕਹਿਣ ਤੋਂ ਭਾਵ ਤੁਸੀਂ ਦੱਸਿਆ ਹੀ ਹੈ ਸਾਰੀ ਡਿਟੇਲ ਵੀ ਬਿਲਕੁਲ ਸੀਲ ਸਾਊ ਆ, ਕਿਸੇ ਪਾਸੇ ਕੋਈ ਜਿਹੜਾ ਦੋਸਤੋ ਡਰਾਕਲ ਭਜਾਕਲ ਜਾਂ ਛਡਾਕਲ ਪਸ਼ੂ ਨਹੀਂ ਹੈਗਾ ਗਾ।
ਪੂਰੀਆਂ ਠੰਡੀਆਂ ਪੂਰੀਆਂ। ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਲਾਸਟ ਦੇ ਵਿੱਚ ਇਹ ਝੋਟੀ ਦਿਖਾ ਦੇਣੀ ਆ। ਤੇ ਇਹ ਸੂਆ ਕਿੰਨਵਾਂ ਸੂਈ ਹੋਊਗੀ ਜੀ?
ਇਹ ਵੀ ਪਹਿਲਣੀ ਹੈ, ਆਵੇ ਚਾਰ ਦੰਦ ਹੀ ਹੈ ਜੀ।
ਪਹਿਲਣੀ। ਓਕੇ, ਮੂੰਹੋਂ ਚੌਗੀ ਆ, ਚਾਰ ਦੰਦ ਆ ਦੋਸਤੋ, ਠੀਕ ਆ। ਝੋਟੀ ਪਹਿਲਣ ਆ ਤੇ ਪਹਿਲਾ ਸੂਆ ਸੂਈ ਆ। ਤੇ ਸਮਾਂ ਇਹਨੂੰ ਘੱਟੋ ਘੱਟ ਵੀਰ ਕਿੰਨਾ ਕੁ ਹੋ ਗਿਆ ਹੋਊਗਾ?
ਇਹਨੂੰ ਇੱਕ ਮਹੀਨਾ ਹੋ ਗਿਆ ਨਾ, ਉਹਦੇ ਤੋਂ 10 ਕੁ ਦਿਨ ਪਹਿਲਾਂ ਸੂਈ ਚਿੱਟੀ ਗਾਂ ਤੋਂ।
ਜਿਹੜੀ ਚਿੱਟੀ ਗਾਂ ਪਹਿਲੇ ਨੰਬਰ ਤੇ ਦਿਖਾਈ, ਉਸ ਤੋਂ 10 ਕੁ ਦਿਨ ਪਹਿਲਾਂ ਸੂਈ, ਠੀਕ ਆ।
ਹਾਂਜੀ
ਤੇ ਉਹ 20 ਕੁ ਦਿਨਾਂ ਦੀ ਆ, ਇਹ 10 ਕੁ ਦਿਨ ਮਹੀਨਾ ਪੂਰਾ ਮੰਨ ਲਈਏ।
ਹਾਂਜੀ, ਇਹਨੂੰ ਮਹੀਨਾ ਤਾਂ। ਹਾਂਜੀ।
ਤੇ ਇਹ ਬੱਚਾ ਇਹਦਾ ਵੀ ਐਕਸਪਾਇਰ ਹੋ ਗਿਆ ਸੀ ਬੱਚਾ ਇਹਦਾ ਵੀ।
ਨਹੀਂ, ਇਹਦਾ ਵੀ ਨਹੀਂ ਹੈਗਾ। ਹਾਂਜੀ ਹਾਂਜੀ।
ਤੇ ਹੁਣ ਮੌਕੇ ਤਾਂ ਕਿੰਨਾ ਕੁ ਧਾਰਾਂ ਹੈਗੀਆਂ ਇਹਦੇ ਕੋਲ?
ਇਹ ਥੱਲੇ ਦੁੱਧ ਪੱਕਾ 8 ਕਿੱਲੋ ਹੈਗਾ, ਉਹਦਾ ਝੱਗ ਵਾਲਾ ਤੇ ਵਖਾਲੇ ਵਾਲਾ ਵੱਧ ਹੀ ਹੈ।
ਅੱਛਾ ਜੀ, ਠੀਕ ਆ ਜੀ। ਤੇ ਦੋਨੋਂ ਟਾਈਮ ਪਹਾੜੇ ਚਾੜ ਤੇ?
ਹਾਂਜੀ। ਨਹੀਂ, ਇੱਕ ਟਾਈਮ ਮੈਂ ਕਈ ਵਾਰ ਟੀਕਾ ਲੈਂਦੀ ਸ਼ਾਮ ਦੇ ਟਾਈਮ, ਤੇ ਉੱਦਾਂ ਬਾਲਟੀ ਥੱਲੇ ਰੱਖ ਕੇ ਮਤਲਬ ਚਲੋ ਜਿੱਦਾਂ ਮਰਜ਼ੀ, ਤੇ ਸਵੇਰ ਦੇ ਟਾਈਮ ਪਹਾੜੇ ਤੇ ਮਿਲਦੀ ਡਿੰਗ ਕੇ।
ਅੱਛਾ ਜੀ, ਠੀਕ ਆ। ਇੱਕ ਸਵੇਰੇ ਮਤਲਬ ਕਿ ਪਹਾੜੇ ਤੇ ਮਿਲਦੀ ਆ ਡਿੰਗ ਕੇ, ਤੇ ਸ਼ਾਮ ਨੂੰ ਮਤਲਬ ਕਿ ਟੀਕਾ ਲੈਂਦੀ ਹੈ।
ਹਾਂਜੀ ਹਾਂਜੀ, ਕਿਸੇ ਵੇਲੇ ਲੈ ਲੈਂਦੀ, ਕਿਸੇ ਵੇਲੇ ਨਹੀਂ।
ਇੱਕ ਟਾਈਮ ਜਿਹੜੀ ਦੋਸਤੋ ਟੀਕਾ ਤੇ ਮਾਰਨਿੰਗ ਟਾਈਮ ਜਿਹੜੀ ਆ ਚਵਾਈ ਆ ਉਹ ਪਹਾੜੇ ਚਾੜ ਤੇ ਤੁਸੀਂ ਕਰ ਸਕਦੇ ਹੋ। ਪਹਿਲਾ ਸੂਆ, ਮੂੰਹੋਂ ਚੌਗੀ, 1 ਮਹੀਨੇ ਦੀ ਸੂਈ, ਠੀਕ ਆ। ਇਹ ਝੋਟੀ ਆ ਤੇ ਥਣ ਥੁਣ ਬਿਲਕੁਲ ਵਿਖਾਲਾ ਪੱਧਰ ਆ, ਬਾਕੀ ਤੋੜ ਕੇ ਵਿਖਾਵਾਂਗੇ ਤੁਹਾਨੂੰ ਸਮਝ ਹੋਰ ਆ ਜਾਊਗੀ। ਤੇ ਥਣ ਵੀ ਪੂਰਾ ਮੁੱਠੀ ਵਾਲਾ ਤੇ ਚਵਾ ਵਧੀਆ ਪਸਮਾ ਇੱਕ ਸਾਰੀ ਹੈ ਜੀ,
ਹਾਂਜੀ ਹਾਂਜੀ, ਸਾਫ ਪਸਮਾ ਤੇ ਚਵਾਬ ਬਹੁਤ ਵਧੀਆ ਇਹਦਾ।
ਇੱਕ ਸਾਰੀ ਖਾਲੀ ਹੁੰਦੀ ਪਸਮਦੀ ਹੈ।
ਹਾਂਜੀ ਹਾਂਜੀ, ਨਹੀਂ ਹਾਂਜੀ
ਲਓ ਜੀ, ਖੋਲ ਕੇ ਦਿਖਾ ਦਈਏ। ਤੇ ਹਾਈਟ ਜਿਹੜੀ ਆ ਦੋਸਤੋ ਮੀਡੀਅਮ ਤੁਸੀਂ ਅਕਾਊਂਟ ਕਰ ਲਿਓ, ਠੀਕ ਆ ਜੀ। ਨਵੀਂ ਝੋਟੀ ਆ, ਪਹਿਲਾ ਸੂਆ ਸੂਈ ਆ ਵੀਰ ਹੋਰਾਂ ਦੇ ਕੋਲ, ਤੇ ਹੈ ਵੀ ਘਰੇਲੂ ਹੀ ਆਪਣੇ ਕੋਲੇ ਤੇ ਖਰੀਦੀ ਸੀ ਬਾਈ ਦਲਸ਼ੇਰ?
ਹਾਂਜੀ। ਨਹੀਂ ਨਹੀਂ, ਇਹ ਘਰੇਲੂ ਹੀ ਹੈ, ਘਰ ਦੀ,
ਘਰ ਦੀ ਉਹ ਝੋਟੀ ਆ। ਆ ਲਓ ਜੀ,
ਇਹ ਘਰ ਦੀ ਕਰਦੀ ਥੋੜੀ ਜਿਹੀ।
ਕੋਈ ਨਾ। 8 ਕਿਲੋ ਜਿਹੜਾ ਦੋਸਤੋ ਬਿਲਕੁਲ ਮੌਕੇ ਤੇ ਆ ਠੰਡਾ ਦੁੱਧ ਵੀਰ ਨੇ ਅਕਾਊਂਟ ਕਰਵਾਇਆ ਹੋਵੇ ਤਾਂ ਹੋਵੇ ਤਾਂ ਆਂਦਾ ਵੀ ਵੀਰਾਂ ਦਾ 9 ਹੋਵੇ 9.5 ਹੋਵੇ, ਪਰ 8 ਕਿਲੋ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਹੋ। ਦੋ ਡੰਗ ਚਵਾਈ ਕਰ ਲਿਓ, ਠੀਕ ਆ ਜੀ। ਤੇ ਤਸੱਲੀ ਬਿਲਕੁਲ ਇਹ ਹੈਗੀ ਆ ਵੀ ਥਣਾਂ ਦੀ ਚਵਾਈ ਦੀ ਇੱਕ ਨੰਬਰ ਆ, ਬਾਕੀ ਜਿਹੜੇ ਵੀਰ ਨੇ ਖਰੀਦਣੀ ਆਪਦੀ ਤਸੱਲੀ ਕਰ ਸਕਦੇ ਹੋ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇਹ ਬਿਲਕੁਲ ਘਰੇਲੂ ਪਸ਼ੂ ਜਿਹੜੇ ਦਿਖਾਉਣੇ ਸੀ ਉਹ ਤਿੰਨ ਸੀਗੇ ਨਗ, ਦੋ ਵਹਿੜਾਂ ਦਿਖਾਤੀਆਂ, ਇੱਕ ਝੋਟੀ ਦਿਖਾਤੀ ਆ। ਤੇ ਇਹਦਾ ਮੁੱਲ ਕੀ ਵੀਰ ਰਹੂਗਾ, ਹਾਂ ਨਾ ਕਿੱਥੋਂ ਕੁ ਤੱਕ ਹੋਊਗੀ ਝੋਟੀ?
ਇਹ ਵੀ ਵੀਰ ਮੁੱਲ ਤੇ 50 ਵਾ, 45 ਦੀ ਦੇ ਦਾਂਗੇ।
ਹੂੰ।
ਮੁੱਲ 50 45 ਦੀ।
ਹਾਂਜੀ।
ਹਾਂ ਨਾ ਜਿਹੜੀ।
ਹਾਂਜੀ।
ਠੀਕ ਹੈ ਜੀ। 45,000 ਦੀ ਜਿਹੜੀ ਆ ਦੋਸਤੋ ਯੈਸ ਨੋ ਹੋ ਜਾਊਗੀ, ਠੀਕ ਆ। ਮੁੱਲ ਵੀਰਾਂ ਦਾ 50 ਭਾਵੇਂ ਕਰ ਲਈਏ ਤੇ 45 ਦੀ ਹਾਂ ਨਾ, ਠੀਕ ਆ। ਤੇ ਬਾਕੀ ਆਹ ਫੇਸ ਕੁਆਲਿਟੀ ਜੇ ਤੇ ਮੂੰਹ ਮੱਥਾ ਵੇਖ ਸਕਦੇ ਹੋ ਤੁਸੀਂ, ਠੀਕ ਹੈ ਜੀ।
ਸਵੇਰ ਦੇ ਟਾਈਮ ਇਹ ਮਤਲਬ ਪਹਾੜੇ ਤੇ ਮਿਲਦੀ ਹੈ ਨਾ, ਉਦੋਂ ਥੋੜਾ ਵੱਧ ਦੁੱਧ ਦਿੰਦੀ ਹੈ। ਤੇ ਸ਼ਾਮਾਂ ਨੂੰ ਟੀਕੇ ਦਾ ਕਰਕੇ ਕਈ ਵਾਰ ਲਵਾਉਂਦੀ ਹੈ, ਫਿਰ ਥੋੜਾ ਘੱਟ ਦਿੰਦੀ। ਤੇ ਆਪਣੀ ਚਵਾਈ ਚੁਈ ਤੇ ਉਦਾਂ 6:30 7 ਵਜੇ ਹੁੰਦੀ ਸਵੇਰੇ।
ਠੀਕ ਹੈ ਜੀ। ਮਤਲਬ ਕਿ ਕੋਈ ਭੈਣ ਭਰਾ ਕੋਈ ਵੀਰ ਅੱਗੇ ਲਿਜਾ ਕੇ ਟਿਕਾ ਲਏ ਜਿਹੜਾ ਪਸ਼ੂ ਪੂਰਾ।
ਹਾਂਜੀ, ਉਹ ਕਈ ਵਾਰ ਕੀ ਹੁੰਦਾ, ਕੰਮ ਕੁੰਮ ਹੁੰਦਾ ਛੇਤੀ ਦਾ ਕਰਕੇ ਫਿਰ ਸ਼ਾਮਾਂ ਨੂੰ ਲਾ ਲਈਦਾ ਟੀਕਾ, ਤੇ ਉਦਾਂ ਮਤਲਬ ਪਸਮ ਵੀ ਆਉਂਦੀ, ਕੋਈ ਚੱਕਰ ਨਹੀਂ।
ਤੇ ਹਾਂ, ਬਿਲਕੁਲ ਬਿਲਕੁਲ। ਤੇ ਬਾਕੀ ਸੰਪਰਕ ਨੰਬਰ ਜਿਹੜੇ ਵੀਰ ਆਪਣੇ ਜ਼ਰੂਰ ਦੱਸ ਦਈਏ।
ਹਾਂਜੀ, 98555 85140।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਆਹ ਜਿਹੜੇ ਦੋਸਤੋ ਨੰਬਰ ਆਪਾਂ ਬਿਲਕੁਲ ਸਕਰੀਨ ਤੇ ਚੱਲਦੇ ਕਰ ਦੇਣੇ ਆ ਵੀਰ ਦੇ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਨਰੰਗਾਬਾਦ ਕਰ ਲਿਓ। ਬਿਲਕੁਲ ਤਰਨਤਾਰਨ ਸਾਹਿਬ ਤੋਂ 5 ਕਿਲੋਮੀਟਰ ਦੀ ਦੂਰੀ, 6 ਕਿਲੋਮੀਟਰ ਦੀ ਦੂਰੀ ਹੈਗੀ ਆ ਸ਼੍ਰੀ ਗੋਇੰਦਵਾਲ ਸਾਹਿਬ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।